ਆਹ ਪੁਲ ਦੇਖੋ ਬਾਈ, ਖਿਲਰਿਆ ਪਿਆ। ਬਸ ਉਡੀਕ ਰਿਹਾ ਵੀ ਕਦ ਕਿਸੇ ਦੀ ਜਾਨ ਲਵੇ, ਕੋਈ ਲੀਡਰ ਆਵੇ, ਫਿਰ ਮੁਆਵਜ਼ਾ ਦੇਵੇ, ਮੱਲਮ ਲਾਵੇ ਲੋਕਾਂ ਦੇ ਜ਼ਖਮਾਂ ਤੇ। ਆਹ ਇੱਧਰ ਪਿੰਡ ਪੈਂਦਾ ਬਾਈ ਬਹਿਲੋਲਪੁਰ ਜੱਟਾਂ, ਆਹ ਪੈਂਦਾ ਪਿੰਡ ਰਿਉਣਾ। ਇਹ ਆ ਜ਼ਿਲ੍ਹਾ fatehgarhsahib 'ਚ ਪੈਂਦਾ ਬਾਈ, ਕੋਲੇ ਪੈਂਦਾ ਨਾਲੇ ਹਲਕਾ ਲਖਵੀਰ ਸਿੰਘ ਰਾਏ ਜੀ ਐਮਐਲਏ ਦਾ ਪਿੰਡ। ਆਹ ਚੋਆ ਇੱਥੋਂ ਗੁਜ਼ਰ ਕੇ ਮੂਲੇਪੁਰ ਦੇ ਕੋਲੋਂ ਹੋ ਕੇ ਗੁਜ਼ਰਦਾ ਉਹਨਾਂ ਦੇ ਪਿੰਡ ਦੇ। ਹਾਲਾਤ ਇਹ ਮਾੜੇ ਨੇ, 2023 ਦੇ ਹੜ੍ਹਾਂ 'ਚ ਜਿੰਨੀਆਂ ਸੜਕਾਂ ਟੁੱਟੀਆਂ fatehgarhsahib ਹਲਕੇ ਦੀਆਂ ਤੇ ਜਿੰਨੇ ਪੁਲ ਵਿੰਗੇ ਹੋਏ, ਗਿਰਨ ਨੂੰ ਤਿਆਰ ਹੋਏ, ਉਹ ਜਿਉਂ ਦੀ ਤਿਉਂ ਖੜ੍ਹੇ ਨੇ। ਉਹ ਤੋਂ ਬਾਅਦ ਲਾ ਲਓ ਵੀ 23 ਦੇ ਹੜ੍ਹ ਲੰਘੇ ਤੇ 24 ਲੰਘ ਗਿਆ, ਹੁਣ 2025 ਚੜ੍ਹ ਗਿਆ। ਸਰਕਾਰ ਲੋਕਾਂ ਦੀ ਸਾਰ ਨਹੀਂ ਲੈ ਰਹੀ। ਹੁਣ ਕਣਕ ਦੀ ਫਸਲ ਆ, ਕਣਕ ਤੋਂ ਬਾਅਦ ਝੋਨਾ ਆ ਜਾਣਾ, ਖੇਤ ਵੀ ਉਸ ਤੋਂ ਬਾਅਦ ਵਿਹਲੇ ਆ ਜਾਣੇ ਨੇ, ਪਰ ਸਰਕਾਰ ਨੇ ਡੱਕਾ ਨਹੀਂ ਤੋੜਨਾ। ਇਹ ਆ ਸਰਕਾਰਾਂ ਦੀ ਕਾਰਜਕਾਰੀ। ਇਹ ਦੇਖੋ ਵੀ ਸਰਕਾਰ ਹੋਰ ਬਥੇਰੇ ਪਾਸੇ ਨੂੰ ਪੈਸਾ, ਇਸ਼ਤਿਹਾਰਾਂ ਨੂੰ ਪੈਸਾ, ਤੇ ਕੋਈ ਸਰਕਾਰ ਦਾ ਕੰਮ ਹੋਵੇ ਨਾ ਹੋਵੇ, ਹਵਾਈ ਗੁਬਾਰੇ ਬਣਾਉਣ ਨੂੰ ਪੈਸਾ, ਪਰ ਆਹ ਲੋਕਾਂ ਦੇ ਕੰਮਾਂ ਨੂੰ ਨਹੀਂ ਫਾਇਦਾ। ਕੁੱਲ ਮਿਲਾ ਕੇ ਲੋਕਾਂ ਦਾ ਨੁਕਸਾਨ ਉਡੀਕਦੇ ਨੇ।